ਆਏ ਹੋ ਤੁਸੀਂ, ਕੀ ਕਹਿਣਾ ਚਾਹੋ?
ਮੇਰੇ ਲਈ ਬੜੀ ਖੁਸ਼ੀ ਗੱਲ ਹੈ, ਖੁਸ਼ੀ ਵਾਲੀ ਗੱਲ ਹੈ ਕਿ ਇਹ ਜਿਹੜੀ ਪੰਜਾਬੀ ਸਾਹਿਤ ਸਭਾ ਬਰਨਾਲਾ, ਇਹ ਸਾਡੀਆਂ ਸਭ ਤੋਂ ਪੁਰਾਣੀਆਂ ਮੁੱਢਲੀਆਂ ਜਿਹੜੀਆਂ ਸੰਸਥਾਵਾਂ ਵਿੱਚੋਂ ਇੱਕ ਹੈ। ਔਰ ਅੱਜ ਦੇ ਸਮਾਗਮ ਤੇ ਆ ਕੇ ਮੈਂ ਮੈਨੂੰ ਸਾਰੇ ਪੁਰਾਣੇ ਦੋਸਤ ਯਾਦ ਆ ਰਹੇ, ਗੁਰਦਿਆਲ ਸਿੰਘ ਯਾਦ ਆ ਰਹੇ, ਜੋਗਾ ਸਿੰਘ ਯਾਦ ਆ ਰਹੇ, ਹੁਣੇ ਹੁਣੇ ਵਿਛੜੇ ਜਗਤਾਰ ਸਾਹਿਬ ਯਾਦ ਆ ਰਹੇ, ਰਾਮ ਸਰੂਪ ਅਣਖੀ ਸਾਹਿਬ ਯਾਦ ਆ ਰਹੇ। ਤੋ ਅੱਜ ਵੀ ਮੈਨੂੰ ਬਹੁਤ ਅੱਛਾ ਲੱਗਿਆ ਕਿ ਤਿੰਨ ਕਿਤਾਬਾਂ ਰਿਲੀਜ਼ ਹੋਈਆਂ, ਜਿਹਨਾਂ ਜਿਹੜੀ ਇੱਕ ਤਾਂ ਸਭਾ ਦੇ ਜਿਹੜੇ ਕਵੀ ਉਹਨਾਂ ਦੀ ਕਿਤਾਬ ਰਿਲੀਜ਼ ਹੋਈ, ਇੱਕ ਜਿਹੜੇ ਸਭਾ ਦੇ ਵਾਰਤਕਕਾਰ ਉਹਨਾਂ ਦੀ ਕਿਤਾਬ ਰਿਲੀਜ਼ ਹੋਈ।
ਇਹਨਾਂ ਦੇ ਕਰਮਜੀਤ ਭੱਠਲ ਦੇ ਸਹੁਰਾ ਸਾਹਿਬ ਵੀ ਆਏ ਨੇ, ਉਹ ਵੀ ਬਾਪੂ ਜੀ ਨੇ ਉਹਨਾਂ ਦੇ, ਤੇ ਉਹਨਾਂ ਦੇ ਪਿਤਾ ਜੀ ਵੀ ਆਏ ਆ, ਉਹ ਵੀ ਉਹਨਾਂ ਦੇ ਬਾਪੂ ਜੀ ਨੇ। ਉਹ ਸਾਡੇ ਮੰਚ ਤੇ ਆ ਜਾਣ।
ਸੋ ਬਹੁਤ ਸੋਚ ਨਾਲ ਇਹੋ ਤਿਆਰ ਕੀਤਾ ਸਮਾਗਮ ਹੈ ਔਰ ਸਨਮਾਨ ਕੀਤਾ ਗਿਆ ਜਿਹੜੇ ਇਹ ਸਭਾ ਨਾਲ ਸੰਬੰਧਿਤ, ਔਰ ਨਵੀਆਂ ਕਿਤਾਬਾਂ ਰਿਲੀਜ਼ ਹੋਈਆਂ ਜਿਨ੍ਹਾਂ 'ਚ ਨਵੇਂ ਗਜ਼ਲਕਾਰ ਵੀ ਸ਼ਾਮਲ ਹੈ।
ਸਨਮਾਨ ਜਿਹੜਾ ਹੈ, ਡਾਕਟਰ ਤਰਸਪਾਲ ਕੌਰ ਦਾ ਸਨਮਾਨ ਹੋ ਰਿਹਾ ਹੈ। ਹਾਂਜੀ, ਤਾੜੀਆਂ ਮਾਰ ਕੇ ਆਪਾਂ ਜ਼ਰੂਰ ਇਹਨਾਂ ਦਾ ਵੱਡਾ ਕੰਮ ਹੈ।
ਸੋ ਮੈਂ ਸਮਝਦਾ ਕਿ ਇਹੋ ਜਿਹੇ ਸਮਾਗਮਾਂ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਸਾਨੂੰ ਇਸ ਵੇਲੇ ਰਾਜਨੀਤਿਕਾਂ ਨੇ, ਸਿਆਸਤਦਾਨਾਂ ਨੇ, ਟੈਲੀਵਿਜ਼ਨ ਨੇ ਸਾਨੂੰ ਬਹੁਤ ਅਜੀਬ ਤਰ੍ਹਾਂ ਦੇ ਨਾਲ ਸਾਡੇ ਮਨ ਗੰਧਲੇ ਕਰਨੇ ਸ਼ੁਰੂ ਕਰ ਦਿੱਤੇ।
ਤੇ ਉਸ ਤੋਂ ਬਾਅਦ ਮੈਂ ਡਾਕਟਰ ਤਰਸਪਾਲ ਕੌਰ ਨੂੰ ਬੇਨਤੀ ਕਰਾਂਗਾ ਕਿ ਉਹ ਮੰਚ ਦੀ ਕਾਰਵਾਈ ਜਿਹੜੀ ਹੈ ਅੱਜ ਉਹ ਸੰਭਾਲਣਗੇ। ਤੇ ਕਰਮਜੀਤ ਸਿੰਘ ਭੱਠਲ ਦਾ ਸਨਮਾਨ
ਮਨਾਂ ਨੂੰ ਜਿਹੜੀ ਕੋਈ ਇੱਕ ਸਪਸ਼ਟ ਕਰਨ ਵਾਲੇ ਫੰਕਸ਼ਨ ਹੈ, ਉਹ ਕਵਿਤਾ, ਕਹਾਣੀ, ਉੱਚੇ ਸਾਹਿਤਕਾਰ ਉਹ ਹੋ ਸਕਦਾ।
ਵਿਦ ਪਰਿਵਾਰ, ਕਿਉਂਕਿ ਇੱਕ ਪੁਸਤਕ ਜਿਹੜੀ ਹੈ ਉਹ ਵੀ ਇੱਕ ਬੱਚਾ ਜੰਮਣ ਜਿੰਨੀ ਜਿਹੜੀ ਆ ਖੁਸ਼ੀ ਹੁੰਦੀ ਹੈ, ਕਿਉਂਕਿ ਉਨੀ ਹੀ ਸਿਰਜਣਾ ਦੇ ਉੱਤੇ ਜਿੰਨੀ ਮਾਂ ਨੂੰ ਪੀੜਾ ਹੁੰਦੀ ਹੈ, ਉਨੀ ਹੀ ਇੱਕ ਲੇਖਕ ਨੂੰ ਪੀੜਾ ਹੁੰਦੀ ਹੈ।
ਸੋ ਸਾਡਾ ਮਿਲਣਾ ਬਹੁਤ ਜ਼ਰੂਰੀ ਹੈ ਔਰ ਸਾਡੇ ਲਈ ਇਹੋ ਜਿਹੇ ਸਮਾਗਮ ਕਰਨੇ ਬਹੁਤ ਜ਼ਰੂਰੀ ਹੈ। ਸੋ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤਿਲਕ ਜੀ ਨੂੰ ਔਰ ਮਲਵਿੰਦਰ ਜੀ ਨੂੰ ਜੋ ਇਸ ਦੇ ਪ੍ਰਧਾਨ ਤੇ ਸਕੱਤਰ ਨੇ, ਹੋਰ ਸਾਰੇ ਕਾਰਕੁਨਾਂ ਨੂੰ ਔਰ ਬਰਨਾਲਾ ਸ਼ਹਿਰ ਨੂੰ ਮੈਂ ਆਪਣਾ ਪਿਆਰ ਔਰ ਸਤਿਕਾਰ, ਇਸ ਧਰਤੀ ਨੂੰ ਜਿੱਥੇ ਬਹੁਤ ਪੁਰਾਣੀ ਸਾਹਿਤ ਦੀ ਟ੍ਰੈਡੀਸ਼ਨ ਹੈ।
ਪੁਸਤਕ ਲਿਖਣ ਵੇਲੇ ਤੇ ਪੁਸਤਕ ਛਪਣ ਤੋਂ ਬਾਅਦ ਖੁਸ਼ੀ ਜਿੰਨੀ ਮਾਂ ਨੂੰ ਹੁੰਦੀ ਹੈ, ਉਨੀ ਇੱਕ ਲੇਖਕ ਨੂੰ ਹੁੰਦੀ ਹੈ। ਕਰਮਜੀਤ ਭੱਠਲ ਨੂੰ ਤਾਂ ਹੀ ਉਹਨਾਂ ਦਾ ਪਰਿਵਾਰ ਵੀ ਭਾਗਾਂ ਵਾਲਾ ਹੈ, ਜਿਨ੍ਹਾਂ ਨੇ ਬੱਚੇ ਨੂੰ ਇਸ ਨੂੰ ਸਮਾਂ ਦਿੱਤਾ ਹੈ ਲਿਖਣ ਦਾ, ਪੜ੍ਹਨ ਦਾ।
ਗਾਸੋ ਸਾਹਿਬ ਸਾਡੇ ਕੋਲ ਸਭ ਤੋਂ ਸੀਨੀਅਰ ਸ਼ਾਇਰ ਨੇ। ਸੋ ਮੇਰੇ ਲਈ ਅੱਜ ਅੱਜ ਦਾ ਦਿਨ ਬਹੁਤ ਖੁਸ਼ੀ ਦਾ ਔਰ ਪਿਆਰ ਭਰਿਆ ਦਿਨ ਹੈ।
ਹਾਂਜੀ, ਉਹਨਾਂ ਦੀ ਸ਼ਰੀਕੇ ਹਯਾਤ, ਉਹਦੇ ਧਰਮ ਪਤਨੀ ਨੂੰ ਵੀ ਮੁਬਾਰਕ ਹੈ।